ਲਓ ਦੋਸਤੋ, ਦੋ ਵੈੜਾਂ ਭਾਊ ਕੋਲ ਤੇ ਦੋਵੇਂ ਸ਼ਾਨਦਾਰ। ਇੱਕ ਦੀ ਪਹਿਲਾਂ ਵੀਡੀਓ ਬਣਾ ਲਈ ਆ, ਦੂਜੀ ਭਾਊ ਕੋਲ ਹੁਣ ਆਈ ਆ। ਅਡਰ ਕੁਆਲਿਟੀ ਚੈੱਕ ਕਰੋ। ਇੰਨੀਆਂ ਗਾਵਾਂ ਦੀ ਵੀਡੀਓ ਬਣਾਈ ਪਰ ਇਹੋ ਜਿਹਾ ਅਡਰ ਨਹੀਂ ਵੇਖਿਆ। ਤੋਰਿਓ ਜੀ ਮਾੜੀ ਜੀ। ਬਹੁਤ ਸ਼ਾਨਦਾਰ ਅਡਰ ਹੈ। ਫੇਸ ਕੁਆਲਿਟੀ ਚੈੱਕ ਕਰੋ ਤੁਸੀਂ ਤੇ ਅਡਰ ਦੀ ਕੁਆਲਿਟੀ ਚੈੱਕ ਕਰੋ ਤੁਸੀਂ।
ਤੂੰ ਹੀ ਦੋ ਦੰਦ ਆ।
ਪਹਿਲਵਾਨਾਂ ਵਰਗੀ ਤੇ ਮੂੰਹੋਂ ਦੋ ਦੰਦ ਆ। ਲਿਓ ਜੀ, ਪਹਿਲਵਾਨਾਂ ਵਰਗੀ ਤੋਰਨੀ ਆ ਪੂਰੀ ਤੇ ਬਹੁਤ ਸੋਹਣੀ, ਬਹੁਤ ਸੋਹਣੀ ਵੈੜ ਆ।
ਅੱਗੇ ਭਲਵਾਨ ਕਰਦਾ।
ਬੰਨ ਲਓ ਜੀ, ਬੰਨ ਲਓ। ਤੇ ਕਰਦੇ ਆ ਬਾਪੂ ਨਾਲ ਗੱਲ, ਕਿੰਨਵਾਂ ਸੂਆ ਤੇ ਕਿੰਨੇ ਦਿਨ ਹੋ ਗਏ ਸੂਈ ਨੂੰ। ਅਡਰ ਕੁਆਲਿਟੀ ਬਹੁਤ ਸ਼ਾਨਦਾਰ, ਕਮਾਲ ਦਾ ਥਣ ਲੱਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ।
ਮੂੰਹੋਂ ਦੋ ਦੰਦ ਆ।
ਮੂੰਹ ਦੋ ਦੰਦ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਕੱਲ ਸੂਈ ਜੀ।
ਕੱਲ ਸੂਈ, ਬੋਲੇ ਜੀ ਹੈ ਜੀ।
ਬੋਲੇ ਜੀ।
ਕਿੰਨਾ ਬੋਲਾ ਹੈ?
ਇਹ ਤੇ ਉਹ 7 ਕਿਲੋ ਜੀ ਟਾਈਮ ਦਾ।
7 14 ਕਿਲੋ ਜਾਣੀ ਕਿ 18 19 ਲੀਟਰ ਕਰ ਜੂ ਦੁੱਧ।
ਹਾਂ, 14 ਕਿਲੋ ਤਿਆਰ ਹੈ। 24 ਕਿਲੋ ਜੀ।
24 ਕਿਲੋ ਕਰੰਟ, ਠੀਕ ਹੈ।
ਗਰੰਟਡ।
ਕੀ ਡਿਮਾਂਡ ਕਰਦੇ ਜੋ?
ਇਹਦਾ 1,20,000 ਰੁਪਏ।
ਦੇ ਲੈਣ ਪੂਰੇ ਦੀ।
ਲੱਖ ਦੀ ਦਾ।
ਨੰਬਰ ਦੱਸਿਓ।
9462 72607।
ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਬਹੁਤ ਸੋਹਣੀ ਵੈੜ ਆ ਤੇ ਰੇਟ ਵੀ ਜਾਇਜ਼ ਆ ਤੇ ਬਾਪੂ ਨਾਲ ਕਰ ਲਿਓ ਸੰਪਰਕ। ਵੀਰ ਉਹਨਾਂ ਕੋਲ ਹੋਰ ਇੱਕ HF ਦੇ ਵਿੱਚ ਗਾਂ ਹੈ, ਕਰੋ ਚੈੱਕ। ਬੋਦੀ ਵਾਲੀ ਗਾਂ, ਹਾਈਟ ਲੈਂਥ ਚੈੱਕ ਕਰ ਸਕਦੇ ਤੁਸੀਂ ਤੇ ਅਡਰ ਕੁਆਲਿਟੀ ਚੈੱਕ ਕਰੋ ਸਭ ਤੋਂ ਮੇਨ। ਲੈ ਆ ਬਾਈ, ਬਹੁਤ ਸ਼ਾਨਦਾਰ ਗਾਂ ਹੈ, ਚੰਗੀ ਸ਼ੌਂਕ ਨਾਲ ਸਾਂਭੀ ਹੋਈ ਤੇ ਅਡਰ ਕੁਆਲਿਟੀ ਬੇਮਿਸਾਲ ਅਡਰ ਕੁਆਲਿਟੀ ਹੈ। ਜਿੰਨੀਆਂ ਬਾਈ ਕੋ ਗਾਵਾਂ ਸਾਰਿਆਂ ਦੀ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ ਤੇ ਥਣ ਵੀ ਬਹੁਤ ਸ਼ਾਨਦਾਰ ਵੇਖ ਸਕਦੇ ਤੁਸੀਂ, ਠੰਡੀ ਸੀਲ। ਤੇ ਬਾਈ ਕਿੰਨਵਾਂ ਸੂਆ ਜੀ ਇਹ?
ਇਹ ਪਲੂਣ ਆ ਵੀਰੇ, ਖੀਰੀ ਆ ਮੂੰਹ ਤੋਂ ਜੀ।
ਮੂੰਹ ਤੋਂ ਖੀਰੀ, ਪਹਿਲਾ ਸੂਆ।
ਹਾਂਜੀ, ਪਰਸੋਂ ਦੀ ਸੂਈ ਆ, 18 ਕਿਲੋ ਬੋਲੀ ਆ ਵੀਰੇ, ਮਗਰ ਬੱਚੀ ਆ।
ਕਿੰਨੇ? ਅੱਛਾ ਜੀ, ਪਰਸੋਂ ਸੂਈ ਥੱਲੇ 18 ਕਿਲੋ ਬੋਲੀ ਆ।
ਜਰਸੀ ਦੀ ਬੱਚੀ ਆ ਮਗਰ,
ਜਰਸੀ ਦੀ ਵੱਛੀ ਦੇ ਸਕਦੇ, ਨਾੜੂ ਨਾਲ ਆ। ਪਰਸੋਂ ਸੂਈ ਤੇ 18 ਲੀਟਰ ਹੈ ਮਿਣਵੀਂ ਬੋਲੀ।
ਜਮਾ ਕੰਡੇ ਤੋੜਨੇ ਵੀਰੇ।
ਤੇ ਕੀ ਡਿਮਾਂਡ ਆ ਵੀਰ ਜੀ?
ਡਿਮਾਂਡ ਇਹਦੀ 1.5 ਵੀਰੇ।
ਅੱਛਾ, ਕਿਉਂ ਇਹ ਚੋਂ ਮੈਂ ਵੱਧ ਘੱਟ ਵੀ, ਗਾਂ ਵੀ ਬਹੁਤ ਸ਼ਾਨਦਾਰ, ਕਿਉਂ ਐਵੇਂ ਕਹੀਏ। ਅਡਰ ਕੁਆਲਿਟੀ ਚੌਰਸ ਤੇ ਟਾਈਟ ਅਡਰ ਕੁਆਲਿਟੀ ਨਹੀਂ ਮਿਲਦੀ ਬਾਈ, ਤੇ ਇੱਕ ਭਲੂਣ ਦੇ ਵਿੱਚ ਆ।
ਹਾਂਜੀ ਹਾਂਜੀ, ਫਿਕਸ ਆ। ਹਾਂ,
ਅੱਛਾ ਜੀ, ਤੇ ਕੀ ਡਿਮਾਂਡ ਦੱਸੀ ਜੀ?
1,05,000 ਵੀਰੇ।
ਚਲੋ, ਤੇ ਨੰਬਰ ਦੱਸ ਦਿਓ ਜੀ।
90536 5181 ਹੈ ਵੀਰੇ।
ਹਾਂਜੀ, ਠੀਕ। ਲਓ ਦੋਸਤੋ, ਮੈਂ ਇਹਦੇ ਤਾਂ ਨਹੀਂ ਬਾਤ ਘੱਟ ਗਈ, ਵੈੜ ਵੀ ਇੰਨੇ ਮੁੱਲ ਦੀ ਹੈਗੀ ਆ। ਬਹੁਤ ਸ਼ਾਨਦਾਰ ਤੇ ਸੋਹਣੀ ਬੇਲ ਵੇਖ ਸਕਦੇ ਹੋ ਤੁਸੀਂ। ਲਓ ਦੋਸਤੋ, ਕਰੋ ਚੈੱਕ, HF ਦੇ ਵਿੱਚ ਗਾਂ ਵੀਰ ਕੋਲ। ਅਡਰ ਕੁਆਲਿਟੀ ਚੈੱਕ ਕਰੋ, ਜਿਵੇਂ ਨੜਾਂ ਨਾਲ ਕੱਸੀ ਹੁੰਦੀ, ਟਾਈਟ ਅਡਰ ਕੁਆਲਿਟੀ ਆ ਤੇ ਚੰਗੀ ਲੈਂਥ ਤੇ ਚੰਗੀ ਹਾਈਟ ਆ ਵੈੜੀ।
ਕੀ ਆ ਗਿਆ ਜੀ? ਆ ਗਿਆ ਤੀ
ਚੈੱਕ ਕਰ ਸਕਦੇ ਹੋ ਤੁਸੀਂ। ਤੇ ਅਡਰ ਕੁਆਲਿਟੀ ਚੈੱਕ ਕਰੋ ਤੁਸੀਂ, ਟਾਈਟ ਅਡਰ ਕੁਆਲਿਟੀ। ਲੈ ਆ ਬਾਈ, ਫੇਸ ਕੁਆਲਿਟੀ ਚੈੱਕ ਕਰੋ, ਬੋਦੀ ਵਾਲੀ ਪਿਓਰ HF ਦੇ ਵਿੱਚ ਗਾਂ ਹੈ। ਬਾਕੀ ਬਾਈ ਤੋਂ ਲੈਣੇ ਡਿਟੇਲ ਵੀ ਕਿੰਨਵਾਂ ਸੂਆ ਹੈ, ਕੀ ਰਿਕਾਰਡ ਆ ਤੇ ਕੀ ਡਿਮਾਂਡ ਆ। ਬਹੁਤ ਸ਼ਾਨਦਾਰ ਵੀਰ ਨੇ ਸ਼ੌਕ ਨਾਲ ਸਾਂਭੀਆਂ ਹੋਈਆਂ ਗਾਵਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਕਿੰਨਵਾਂ ਸੂਆ ਜੀ?
ਦੂਜਾ ਸੂਆ ਜੀ।
ਕਿੰਨੇ ਦਿਨ ਹੋ ਗਏ ਆ?
ਇਹਨੂੰ ਅੱਜ ਹੋ ਗਏ 10 ਦਿਨ ਵੀਰੇ।
ਕਿੰਨਾ ਦੁੱਧ ਤਿਆਰ ਆ ਜੀ?
ਹੁਣ ਹੈਗਾ 24-25 ਕਿਲੋ ਤੇ ਜਮਾ ਕੰਡੇ ਕੰਡੇ ਤੋੜ ਵਾਲਾ ਜੀ।
ਐ ਮਿਣਵਾ ਠੰਡੀ ਸੀਲ ਦੋਸਤੋ ਵੇਖ ਸਕਦੇ ਤੁਸੀਂ, 24-25 ਕਿਲੋ ਮਿਣਵਾ ਦੁੱਧ ਆ। ਕੀ ਡਿਮਾਂਡ ਕਰਦੇ ਜੀ?
ਡਿਮਾਂਡ ਦੀ 1.30 ਹੈ ਜੀ।
ਦੇਣ ਲੈਣ ਸਵਾ ਦੀ।
ਸਵਾ ਦੀ ਦੇ।
ਨੰਬਰ ਦੱਸ ਦਿਓ।
90536 5181 ਹੈਗਾ।
ਠੀਕ ਹੈ ਜੀ। ਲੋ ਦੋਸਤੋ, HF ਦੇ ਵਿੱਚ ਗਾਂ ਤੇ ਚੈੱਕ ਕਰੋ ਪਹਿਲੋਂ ਅਡਰ ਕੁਆਲਿਟੀ ਤੁਸੀਂ, ਟਾਈਟ ਅਡਰ ਕੁਆਲਿਟੀ ਤੇ ਚੌਰਸ ਤੇ ਥਣ ਵੀ ਵੇਖ ਸਕਦੇ ਹੋ ਤੁਸੀਂ, ਮੁੱਠੀ ਵਾਲਾ ਥਣ ਤੇ ਕੱਦ ਬਾਈ ਦਾ ਵੇਖ ਲਓ ਤੇ ਗਾਂ ਦਾ ਵੀ ਚੰਗਾ ਕੱਦ, ਚੰਗੀ ਲੰਥ। ਇਹਨੂੰ ਤੋੜ ਦਿਓ ਬਾਈ, ਲੰਥ ਵੇਖੋ ਤੇ ਹਾਈਟ ਵੇਖੋ, ਅਡਰ ਕੁਆਲਿਟੀ ਚੈੱਕ ਕਰੋ ਤੁਸੀਂ। ਪੰਡਾਂ ਪਾਈਆਂ ਜਿੰਨੀ ਆਪ ਉਨੀ। ਲਿਓ ਬਾਈ, ਲਿਓ ਜੀ। ਹਾਈਟ ਲੰਥ ਕਿਸੇ ਗੱਲੋਂ ਨਹੀਂ ਕੁੱਸੀ। ਬਹੁਤ ਸ਼ਾਨਦਾਰ ਗਾਂ, ਚੰਗੀ ਸਾਂਭੀ ਵੀਰ ਨੇ। ਤੇ ਬਾਈ ਤੋਂ ਡਿਟੇਲ ਲੈਨੇ, ਕਿੰਨਵਾਂ ਸੂਆ, ਕਿੰਨੇ ਦਿਨ ਹੋ ਗਏ ਆ, ਕੀ ਦੁੱਧ ਦਾ ਰਿਕਾਰਡ ਆ। ਬੰਦ ਹੋ ਜੀ। ਥਣ ਚੈੱਕ ਕਰ ਸਕਦੇ ਹੋ ਤੁਸੀਂ ਬਹਿਣੀ ਵਾਲੇ ਪਾਸਿਓਂ, ਨਾੜਾਂ ਦੀਆਂ ਹਵਾਨੇ ਤੇ ਬਹੁਤ ਸ਼ਾਨਦਾਰ ਗਾਂ ਹੈ। ਤੇ ਬਾਈ ਨਾਲ ਕਰਦੇ ਹਾਂ ਗੱਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰੇ।
ਕਿੰਨਵਾਂ ਸੂਆ ਵੀਰ ਜੀ?
ਤੀਜਾ।
ਤੀਜਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਛੇਵਾਂ ਦਿਨ ਆ ਵੀਰੇ।
ਬੋਲੇ ਚੱਲ ਰਹੀ।
ਬੋਲੇ 34 ਕਿਲੋ ਦੁੱਧ ਤਿਆਰ ਹੈ।
ਕਿੰਨਾ ਬੋਲਾ ਹੈ? ਐ ਮਿਣਵਾ ਜੇ 34 ਲੀਟਰ ਬੋਲਾ ਹੈ ਤਾਂ ਦੁੱਧ 40 45
ਹਾਂਜੀ। ਪਿਛਲੇ ਸੂਏ ਦਾ 45 ਕਿਲੋ ਦੁੱਧ ਦਾ ਰਿਕਾਰਡ ਰਿਹਾ ਵੀਰੇ।
ਬਾਈ ਲੱਗਦਾ ਵੀ ਹੈ। ਕੱਦ ਕਾਠ, ਹਾਈਟ, ਚੱਡਾ ਵੇਖ ਕੇ ਜਿੰਨਾ ਵੀ ਗਾਂ ਨੇ ਖਾਧਾ ਪੀਤਾ ਸਾਰਾ ਦੁੱਧ ਵਾਲੇ ਪਾਸੇ ਲਾਇਆ, ਆਪ ਨੂੰ ਨਹੀਂ ਲੱਗਾ ਨਾ।
ਤੇ ਫਿਰ ਬਰੀਡ ਬੋਲਦੀ ਸਰ ਕਰਕੇ।
ਨਸਲ ਬੋਲਦੀ ਆ, ਆਮ ਉਤਰਾ ਖਵਾ ਦੇ ਤੇ ਉੱਤੋਂ ਰਾਜੀ ਹੋ ਜਾਂਦੀ ਆ। ਠੀਕ ਠੀਕ।
ਹਾਂ, ਬਰੀਡ ਤਾਂ ਬਰੀਡ ਹੀ ਹੈ ਵੀਰੇ।
ਕੀ ਡਿਮਾਂਡ ਕਰਦੇ ਜੋ?
ਇਹਦਾ 1.40 ਵੀਰੇ।
ਦੇਣ ਲੈਣ?
1.30 ਦੀ ਦੇ।
ਠੀਕ ਹੈ, ਨੰਬਰ ਦੱਸ ਦਿਓ ਜੀ।
7973520654।
ਠੀਕ ਹੈ। ਲਓ ਦੋਸਤੋ, ਵੀਰੋ ਨਾਲ ਕੋ ਗਾਂ ਬਹੁਤ ਸ਼ਾਨਦਾਰ ਪਿਓਰ HF ਦੇ ਵਿੱਚ। ਮੜੀ ਕਰਿਓ ਭਰਾ, ਖੋਲੀ ਤਾਂ ਕਰਕੇ ਨਹੀਂ ਬਾਈ ਜਾਂਦਾ ਵੀ ਸ਼ੈੱਡ ਦੀਆਂ ਗਾਵਾਂ ਏ ਤੇ ਡਰਦੀਆਂ ਤੇ ਭੱਜਦੀਆਂ। ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੋ ਤੇ ਹਾਈਟ ਲੈਂਥ ਚੈੱਕ ਕਰੋ, ਫੇਸ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ। ਚੰਗੀ ਹਾਈਟ ਆ, ਬਾਈ ਦੀ ਵੀ ਚੰਗੀ ਹਾਈਟ ਆ ਤੇ ਗਾਂ ਵੇਖ ਲਓ ਉਹਦੇ ਮੋਢੇ ਤੱਕ ਆਉਂਦੀ ਆ। ਉਲਟ ਬਹਿਣੀ ਵਾਲੇ ਪਾਸੋਂ ਥਣ ਵੇਖ ਸਕਦੇ ਤੁਸੀਂ।
ਜਾਵੇਗੀ ਕਿਹੜੇ ਨੇ?
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਵੀਰੇ। ਹਾਂਜੀ ਵੀਰੇ, ਦੂਆ ਸੂਆ ਵੀਰੇ,
ਕਿੰਨਵਾਂ ਸੂਆ ਜੀ? ਦੂਜਾ ਸੂਆ। ਕਿੰਨੇ ਦਿਨ ਬਾਕੀ ਹੈ ਜੀ?
ਦਿਨ ਪੈਣੇ 17 ਵੀਰੇ ਹਜੇ।
17 ਦਿਨ। ਢਿੱਲ ਵਿਖਾਇਓ ਮਾੜੀ ਜੀ।
ਹਾਂਜੀ, ਦੇਖੋ ਵੀਰੇ,
ਆ ਦੋਸਤੋ ਢਿੱਲ ਚੈੱਕ ਕਰ ਸਕਦੇ ਹੋ। ਤੇ ਕੀ ਰਿਕਾਰਡ ਪਹਿਲਾਂ ਦਾ?
ਉਹ ਤਵੇ ਨੇ ਪਿਛਲੇ ਸੂਏ ਜੀ ਘੱਟੋ ਘੱਟ ਵੀ 45 ਦੇ ਬਾਹਰ ਦਿੱਤਾ ਜੀ,
45 ਤੋਂ ਬਾਅਦ ਐਰਕਾ 50 ਤੇ ਜਾਊਗੀ।
50 ਤੋਂ ਉੱਪਰ ਜਾਊਗੀ।
ਸੰਭੀ ਚੰਗੀ ਆ।
ਹਾਂਜੀ,
17 ਦਿਨ ਬਾਕੀ ਆ। ਠੀਕ ਹੈ। ਕੀ ਡਿਮਾਂਡ ਕਰਦੇ ਹੋ ਜੀ?
ਇਹਦਾ ਮੁੱਲ ਕਰਦੇ 2,70,000 ਰੁਪਏ, ਦੇਣ ਨਾਲ ਵੇਚਾਂਗੇ 2,30,000 ਰੁਪਏ।
ਦੇਣ ਲੈਣ। ਚਲੋ ਨੰਬਰ ਦੱਸ ਦਿਓ ਜੀ।
9815507608।
ਠੀਕ ਹੈ ਦੋਸਤੋ, ਚੈੱਕ ਕਰੋ, ਸ਼ਾਈਨ ਕਰੋ ਗਾਂ ਦੀ, ਸ਼ਾਈਨ ਵੇਖੋ ਤੁਸੀਂ ਪਹਿਲੋਂ, ਬਲੈਕ ਰੰਗ, ਬੇਲ ਵੇਖੋ ਤੁਸੀਂ ਤੇ ਹਾਈਟ, ਅਡਰ ਕੁਆਲਿਟੀ ਚੌਰਸ ਮੜੀ ਤੋਰਿਓ ਜੀ, ਚੌਰਸ ਅਡਰ ਕੁਆਲਿਟੀ ਆ ਤੇ ਚੰਗੀ ਸਾਂਭੀ ਵੀਰ ਨੇ। ਲਿਓ ਜੀ, ਲਿਓ ਇਹਨੂੰ। ਬੇਲ ਦੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ ਵੀ ਸ਼ੇਪ ਦੇ ਵਿੱਚ ਵੱਛੀ ਆ, ਛੋਟੀ ਵੱਖੀ। ਤੇ ਥਣਾਂ ਦੀ ਕੁਆਲਿਟੀ ਕਰੋ ਚੈੱਕ, ਸਪੇਸ ਤੇ ਕਿੰਨੇ ਸੋਹਣੇ ਥਣ। ਬਾਕੀ ਬਾਈ ਤੋਂ ਲੈਨੇ ਜਾਣਕਾਰੀ। ਸ਼ਾਈਨ ਵੇਖੋ, ਚਮਕ, ਕੋਈ ਬਾਈ ਨੇ ਤੇਲ ਨਹੀਂ ਮਾਰਿਆ, ਕੁਝ ਨਹੀਂ ਨਾ ਮਾਰਿਆ ਬਾਈ, ਉਹਦਾ ਸ਼ਾਈਨ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ ਜੀ। ਹਾਂਜੀ,
ਪਹਿਲੋਂ ਦੱਸੋ ਕਿੰਨਵਾਂ ਸੂਆ ਜੀ?
ਦੂਜਾ ਸੂਆ ਜੀ।
ਅੱਛਾ, ਦੂਜਾ ਸੂਆ। ਕਿੰਨੇ ਦਿਨ ਹੋ ਗਏ ਸੂਈ?
ਆ ਛੇਵਾਂ ਦਿਨ ਹੈ ਜੀ।
ਛੇਵਾਂ ਦਿਨ। ਬੋਲੇ 'ਚ ਚੱਲ ਰਹੀ। ਕਿੰਨਾ ਬੋਲਾ ਤਿਆਰ ਆ?
ਹਾਂਜੀ, ਬੋਲੇ ਹੁਣ 17 ਕਿਲੋ ਤਿਆਰ ਆ ਜੀ।
17 ਕਿਲੋ, ਯਾਨੀ ਕਿ 20 ਦੇ ਲਾਗੇ ਤੋਂ ਜਾਊਗੀ।
20 ਪਹਿਲੇ ਸੂਏ ਦਿੱਤਾ ਜੀ, ਪਲੱਸ ਦਿੱਤਾ ਦੁੱਧ।
ਦੂਜਾ ਸੂਆ ਆਇਆ, 20 ਤੋਂ ਪਲੱਸ ਜਾਊਗੀ।
ਹਾਂ, ਦੂਜਾ ਸੂਆ ਪਲੱਸ ਜਾਊ।
ਸੰਭੀ ਵੀ ਚੰਗੀ ਸੋਹਣੀ ਵੈੜ ਆ, ਕਿਉਂਕਿ ਠੰਡ ਵੀ ਹੁਣ ਪੈਣ ਲੱਗੀ, ਠੰਡ ਦੇ ਵਿੱਚ ਹੀ ਇਹਨੇ ਵਧਣਾ।
ਹਾਂਜੀ ਹਾਂਜੀ ਹਾਂਜੀ।
ਤੇ ਕੀ ਡਿਮਾਂਡ ਕਰਦੇ ਜੋ?
ਹੁਣ ਤਾਂ ਜੀ 1.10 ਕਰਦੇ ਆ,
ਦੇਣ ਲੈਣਾ।
ਤੇ ਨਾਲ ਕਰ ਦਾਂਗੇ ਮਾਣ ਤਾਨ ਜੀ।
ਨੰਬਰ ਦੱਸ ਦਿਓ ਜੀ।
ਨੰਬਰ ਹੈਗਾ 82839 ਜੀ 73441।
ਹਾਂਜੀ, ਠੀਕ ਹੈ। ਲਓ ਦੋਸਤੋ, ਐਰ ਸ਼ਹਿਰ ਦੀ ਨਸਲ ਆ, ਮੰਡੀ ਦੇ ਵਿੱਚ ਇੱਕ ਹੀ ਦਿਸੀ ਤੇ ਬਾਈ ਤੋਂ ਲੈਣੇ ਦੀ ਡਿਟੇਲ ਤੇ ਜਾਣਕਾਰੀ। ਬਾਈ ਕੀ ਡਿਟੇਲ ਆ ਤੇ ਕਿਹੜੀ ਨਸਲ ਹੈ ਜੀ?
ਬਾਈ ਜੀ ਦੂਜਾ ਸੂਆ ਵੱਛੀ ਹੈ, ਐ ਸ਼ਹਿਰ ਵੱਛੀ ਹੈ।
ਅੱਛਾ ਜੀ,
ਇਹਨੂੰ ਅੱਜ ਚੌਥਾ ਪੰਜਵਾਂ ਦਿਨ ਸੂਈ ਨੂੰ 25 ਕਿਲੋ ਵੱਛੀ ਦਾ ਦੁੱਧ ਤਿਆਰ ਆ, ਚੋਣ ਦਾ
ਚੌਥਾ ਪੰਜਵਾਂ ਦਿਨ, 25 ਕਿਲੋ ਦੁੱਧ ਇਸ ਟਾਈਮ ਤਿਆਰ ਹੈ ਇਹਦੇ ਥੱਲੇ।
ਤਿਆਰ ਆ ਜੀ।
ਠੀਕ ਹੈ। ਕਿੰਨਵਾਂ ਸੂਆ ਜੀ?
ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ,
ਤੇ ਚੌਥੇ ਦਿਨ ਦੇ 25 ਕਿਲੋ ਦੁੱਧ ਤਿਆਰ ਆ।
25 ਕਿਲੋ ਤਿਆਰ, 30 ਪਲੱਸ ਕਰ ਜੂ।
ਕਿੰਨਾ ਕਰ ਜੂ ਦੁੱਧ ਦੇ? 30 ਪਲੱਸ। ਲਓ ਦੋਸਤੋ ਕਰੋ ਚੈੱਕ। ਖੋਲਿਆ ਕੀ ਭਾਈ ਦੀ ਆ?
ਹਾਂ ਭਾਈ ਦੀ ਸੂਈ ਫਾਰਮ ਚੁਆਈ ਕਰਕੇ ਨਾ ਥੋੜਾ ਉੱਪਰ ਆ ਜਾ ਆਪਣਾ ਕੋਲ।
ਠੀਕ ਹੈ ਜੀ। ਅੱਛਾ, ਫਾਰਮ ਦੀ ਵੱਛੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ। ਥਣ ਵੇਖ ਸਕਦੇ ਹੋ ਦੋਸਤੋ ਤੁਸੀਂ, ਸਪੇਸ ਤੇ ਥਣ ਤੇ ਮੁੱਠੀ ਵਾਲਾ ਥਣ ਤੇ ਬਹੁਤ ਸੋਹਣਾ। ਤੇ ਕੀ ਡਿਮਾਂਡ ਕਰਦੇ ਵੀਰ ਜੀ? ਲਾਗੇ ਹੋ ਜਾਓ।
ਇਹਦੇ ਇੱਕ ਵੀਹ ਹੈ ਬਾਈ।
ਇੱਕ ਵੀ ਦੇਣ ਲੈਣ।
ਵਾਹ, ਇੱਕ ਦਸ ਦੀ ਵੱਛੀ ਛੱਡ।
ਇੱਕ ਦਸ ਦੀ। ਨੰਬਰ ਦੱਸਿਓ।
9872969021।
ਠੀਕ ਹੈ। ਵੀਰ ਹੋਣਾ ਕੋਲ ਇੱਕ HF ਦੇ ਵਿੱਚ ਹੋਰ ਗਾਂ ਹੈ, ਕਰੋ ਚੈੱਕ। ਚੰਗੀ ਹਾਈਟ, ਚੰਗੀ ਬੇਲ ਤੇ ਫੇਸ ਕੁਆਲਿਟੀ ਚੈੱਕ ਕਰੋ ਤੁਸੀਂ। ਇਹ ਕੋ ਲਾਗੋ ਫੇਰ ਲਿਓ, ਦੂਰ ਨਾ ਲੈ ਜਾਓ। ਤੇ ਚੈੱਕ ਕਰੋ ਤੁਸੀਂ udder quality, tight udder quality ਆ ਤੇ ਚੰਗਾ ਸੋਹਣਾ ਕੱਦ ਕਾਠ। ਲੈ ਬਾਈ, ਇਹ ਲੱਗਦਾ ਮੈਨੂੰ ਖੁੱਲੀਆਂ ਗਿੱਝੀਆਂ ਜਿਸ ਤਰ੍ਹਾਂ ਨਾ।
ਇਹ ਸ਼ੈੱਡ ਦੀਆਂ ਖੁੱਲੀਆਂ ਗਾਵਾਂ ਐ, ਬੱਝੀਆਂ ਕਰਕੇ ਥੋੜੀਆਂ ਹੀ ਕਰਨ ਦੀਆਂ। ਅਡਰ ਕੁਆਲਿਟੀ ਚੈੱਕ ਕਰੋ ਤੁਸੀਂ, ਟਾਈਟ ਅਡਰ ਕੁਆਲਿਟੀ ਆ। ਤੇ ਬਹਿਣੀ ਵਾਲੇ ਪਾਸੋਂ ਦੋਸਤੋ ਥਣ ਚੈੱਕ ਕਰ ਸਕਦੇ ਹੋ ਤੁਸੀਂ, ਮੁੱਠੀ ਵਾਲਾ ਥਣ ਸਪੇਸ ਦੀ ਤੇ ਨਾੜਾਂ ਦੀ ਦੀਆਂ ਤੇ ਚੌਰਸ ਟਾਈਟ ਅਡਰ ਆ। ਤੇ ਬਾਈ ਉਹਨਾਂ ਨਾਲ ਕਰਦੇ ਗੱਲ। ਇਹ ਬਾਈ ਕਿੰਨਵਾਂ ਸੂਆ ਜੀ?
ਇਹ ਪਹਿਲਾ ਸੂਆ ਜੀ, ਦੋ ਦੰਦ ਆ।
ਪਹਿਲਾ ਸੂਆ, ਦੋ ਦੰਦ ਆ।
ਪ੍ਰੋਪਰ ਸਭ ਰਿਕਾਰਡ ਦੀ ਆ, ਇਹ ਫਾਰਮ ਚੋਂ ਵੱਛੀ ਲਈ ਆਪਾਂ।
ਅੱਛਾ, ਫਾਰਮ ਦੀ ਤਾਂ ਖਰਾਬ ਕਰਦੀਆਂ ਨਾ, ਰੱਸਾ ਨਹੀਂ ਪਿਆ ਕਰਕੇ ਖੁੱਲੀਆਂ ਰਹੀਆਂ ਕਰਕੇ।
ਖੁੱਲੀਆਂ ਰਹੀਆਂ ਜੀ, ਪ੍ਰੋਪਰ ਆਪਣੇ ਕੋਲ ਫਾਰਮ ਦੀ ਵੀਡੀਓ ਆ, ਸਾਰਾ ਰਿਕਾਰਡ ਬੰਦਿਆਂ ਨੂੰ ਦੇ ਦਿਆਂਗੇ ਜਿਹੜਾ ਵੀਰ ਭਰਾ।
ਅੱਛਾ ਜੀ, ਠੀਕ ਹੈ ਜੀ। ਇਹਦੇ ਕਿੰਨੇ ਦਿਨ ਆ?
ਇਹਦੇ 10 ਦਿਨ ਦੀ ਉਹਨਾਂ ਨੇ ਕਹਿ ਕੇ ਦਿੱਤੇ ਵੀ 10 ਦਿਨ ਬਾਕੀ ਆ।
10 ਦਿਨ ਬਾਕੀ ਹੈ। ਇਹਦਾ ਕੀ ਮੰਨ ਲਾ ਵੀ ਮਾਂ ਦਾ ਰਿਕਾਰਡ ਕੀ ਰਿਹਾ ਇਹਦਾ?
ਇਹਦੀ ਮਾਂ ਦਾ ਉਹਨਾਂ ਨੇ ਜੀ 45 ਪਲੱਸ ਕਹਿ ਕੇ ਦਿੱਤੀ ਹੈ।
ਅੱਛਾ, ਯਾਨੀ ਕਿ ਇਹ ਵੀ 25-30 ਪਲੱਸ ਚੱਲੂਗੀ ਜੇ 45 ਦੀ ਪਲੱਸ ਆ ਤੇ ਕਿਉਂ ਗਾਂ ਸੰਭੀ ਵੀ ਚੰਗੀ ਆ ਤੇ ਰਾਜੀ ਆ, ਹਾਈਟ ਵੀ ਚੰਗੀ ਆ, ਲੈਂਥ ਵੀ ਚੰਗੀ ਆ ਤੇ ਅਡਰ ਕੁਆਲਿਟੀ ਅਜੇ 10 ਦਿਨ ਵੀਰਾਂ ਦਾ ਬਾਕੀ ਆ, ਉਹਨੇ ਦਿਨੋਂ ਬਹੁਤ ਸੋਹਣਾ ਅਡਰ ਭਰ ਜਾਣਾ।
ਹਾਂਜੀ, ਇਹ ਤੋਂ ਤਾਂ ਪਲੱਸ ਹੀ ਚੱਲੂਗੀ ਜੀ ਫਾਰਮ ਬਹੁਤ ਚੰਗਾ। ਹਾਂ,
ਕੀ ਡਿਮਾਂਡ ਕਰਦੇ ਵੀਰ ਜੀ ਇਹਦੀ?
ਇਹਦਾ 140 ਮੰਗਦੇ, ਦੇਣ ਲੈਣ ਵਾਲਾ ਜੀ 135 ਦੇ ਦੇ।
ਦੇਣ ਲੈਣ? ਚਲੋ ਨੰਬਰ ਦਾ।
ਨੰਬਰ 79861 ਜੀ 16318।
ਠੀਕ ਹੈ। ਲਓ ਦੋਸਤੋ ਕਰੋ ਚੈੱਕ, ਚੰਗੀ ਹਾਈਟ ਲਾਇਆ ਤੇਰਾ ਭਲਾ ਜੀ। ਦੋਸਤੋ ਮੰਡੀ 'ਚ ਡਰਦਾ ਬੜਾ ਡੰਗਰ। ਹਾਈਟ ਚੈੱਕ ਕਰੋ, 5.5 5.75 ਫੁੱਟ ਦੀ ਹਾਈਟ ਆ ਤੇ ਲੈਂਥ ਚੈੱਕ ਕਰੋ ਤੁਸੀਂ, ਬਹੁਤ ਸ਼ਾਨਦਾਰ ਗਾਂ ਹੈ, ਚੰਗੀ ਅਡਰ ਕੁਆਲਿਟੀ, ਮੰਡੀ ਦੇ ਵਿੱਚੋਂ ਸਿਰਾ ਗਾਂ ਹੈ ਇਹ ਟਾਈਮ। ਜੇ ਹਿਸਾਬ ਨਾਲ ਹਾਈਟ ਆ, ਅਡਰ ਕੁਆਲਿਟੀ ਆ ਥਣ ਦੀ, ਤੇ ਥਣ ਵੇਖ ਸਕਦੇ ਹੋ ਤੁਸੀਂ। ਬਾਈ ਹੁਣਾਂ ਨਾਲ ਕਰਦੇ ਹਾਂ ਗੱਲ, ਕਿੰਨਵਾਂ ਸੂਆ, ਕਿੰਨਾ ਚਿਰ ਹੋ ਗਿਆ ਸੂਈ ਨੂੰ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵਧੀਆ।
ਕਿੰਨਵਾਂ ਸੂਆ ਜੀ?
ਇਹ ਤੀਜਾ ਸੂਆ ਸੂਈ ਹੈ ਬਾਈ।
ਅੱਛਾ, ਕਿੰਨੇ ਦਿਨ ਹੋ ਗਏ ਜੀ?
ਇਹਨੂੰ ਅੱਜ ਬਾਈ 12 ਦਿਨ ਹੋ ਗਏ ਗਾਂ ਸੂਈ ਨੂੰ।
ਮਗਰ ਕੀ ਹੈ ਜੀ?
ਵੱਛਾ ਜੀ।
ਲਓ ਦੋਸਤੋ 12 ਦਿਨ ਹੋ ਗਏ ਸੂਈ ਨੂੰ, ਦੁੱਧ ਤੇ ਆ ਗਈ ਪ੍ਰੋਪਰ ਜਾਣੀ।
ਹਾਂਜੀ, 35-36 ਕਿਲੋ ਤਿਆਰ ਆ ਜੀ ਇਸ ਵਕਤ, ਆਪਾਂ ਚਵਾ ਸਕਦੇ ਭਾਵਾਂ ਦੀ ਚਾਰ ਟਾਈਮ ਚੋਲੇ ਜੀ।
ਕਿੰਨਾ ਦੁੱਧ ਤਿਆਰ ਆ ਜਿਹੜਾ ਆਪਾਂ ਚਵਾ ਸਕਦੇ ਆ? ਭਾਵੇਂ ਦੋ ਟਾਈਮ ਚੋਲੇ ਭਾਵੇਂ ਤਿੰਨ, ਕਿਉਂ ਅਗਲੇ ਨੇ ਪੈਸੇ ਲਾਉਣੇ, ਤੁਸੀਂ ਅਗਲੇ ਨੂੰ ਦੁੱਧ ਦੇਣਾ।
ਜੇ ਗਾਂ ਥੱਲੇ ਦੁੱਧ ਨਾ ਹੋਵੇ ਤਾਂ ਆਉਣ ਜਾਣ ਦਾ ਜਿੱਥੋਂ ਮਰਜ਼ੀ ਬੰਦਾ ਆਇਆ ਹੋਵੇ ਆਪਾਂ ਕਿਰਾਇਆ ਦੇਵਾਂਗੇ।
ਅੱਛਾ ਜੀ, ਠੀਕ।
ਹਾਂਜੀ, ਭਾਵਾਂ ਦੀ ਕਿਤੋਂ ਵੀ ਆ ਜਾਏ ਅਗਲਾ।
ਲਓ ਵੀਰ ਜੀ, ਇੰਨੀ ਜ਼ਿੰਮੇਵਾਰੀ ਚੁੱਕਦਾ ਵੀ ਕਿਤੋਂ ਵੀ ਪੰਜਾਬ 'ਚ ਹੋਵੇ, ਭਾਵੇਂ ਪੰਜਾਬ ਤੋਂ ਬਾਹਰ ਵੀ ਆਇਆ ਹੋਵੇ, ਦੁੱਧ 35 ਤੋਂ 36 ਲੀਟਰ ਹੋ ਸਕਦਾ।
ਹਾਂ ਹਾਂ, ਕੰਡੇ ਲਾ ਕੇ ਦੇਵਾਂਗੇ, ਲੀਟਰ ਵੀ ਛੱਡੋ ਜੀ। ਹੋਰ ਦੱਸ।
ਠੀਕ ਹੈ ਜੀ, ਕੰਡੇ ਤੇ ਤਲਾ ਕੇ। ਕੀ ਡਿਮਾਂਡ ਕਰਦੇ ਜੋ?
ਹਾਂ, ਆਪਣਾ ਇਹਦਾ ਆਪਾਂ 140 ਮੰਗਦੇ ਜੀ,
1.40 ਤੇ ਦੇਣ ਲੈਣ।
ਬਸ ਦੇਣ ਲੈਣ ਵਾਲਾ ਹੀ ਹੈ ਜੀ, ਕੋਈ ਬਾਹਲਾ ਕੁਛ ਨਹੀਂਗਾ।
ਅੱਛਾ
ਇੱਕ 20 ਦੀ ਦੇ ਦਾਂਗੇ ਯਾਰ ਬਾਈ, ਮੁੰਡਿਆਂ ਦਾ ਆਫਰ ਹੀ ਅੱਜ।
ਅੱਛਾ, 1.20 ਦੀ। ਲਓ ਬਾਈ 1.20 ਦੀ।
ਹਵਾ ਚੱਲ ਪਈ, ਠੰਡ ਹੋ ਗਈ, ਇੱਕ 20 ਦੀ ਦੇ।
ਨੰਬਰ ਦੱਸੋ ਤੁਸੀਂ।
ਨੰਬਰ ਹੈਗਾ ਜੀ 79861 16318।
ਠੀਕ ਹੈ ਜੀ। ਲਓ ਦੋਸਤੋ ਵੀਰ ਹੋਣਾਂ ਕੋਲ ਇੱਕ ਹੋਰ ਪਿਓਰ ਜਰਸੀ ਆ, ਚੈੱਕ ਕਰੋ ਤੁਸੀਂ ਲੈਂਥ, ਹਾਈਟ ਤੇ ਅਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਲਾਇਓ ਜੀ ਬੰਦ।
ਲੰਮਾ ਮੰਡੀ ਭੀੜ ਬਹੁਤ ਆ ਤੇ ਤਾਂ ਕਰਕੇ ਨਹੀਂ ਇੰਨਾ ਤੋਰੀ ਦੀ। ਬਾਕੀ ਅਡਰ ਕੁਆਲਿਟੀ ਚੈੱਕ ਕਰੋ ਤੁਸੀਂ, ਜਿੰਨੀ ਆਪ ਆ ਓਨੀ ਅਡਰ ਕੁਆਲਿਟੀ ਆ। ਅੱਧਾ ਫੁੱਟ ਪਿਛਾਂਹ ਨੂੰ ਆ। ਬਾਈ ਹੁਣਾਂ ਕਰਦੇ ਗੱਲ।
ਇਹ ਵੀ 25 ਲੀਟਰ ਦੁੱਧ ਆਰਾਮ ਨਾਲ ਦਊ ਜੀ।
ਅੱਛਾ, ਬਾਈਆਂ ਦਾ 25 ਲੀਟਰ ਦੁੱਧ ਦਊ।
ਆਰਾਮ ਨਾਲ ਦੁੱਧ ਦਊ 25 ਕਿਲੋ।
ਤੇ ਬਾਈ ਕਿੰਨੇ ਦਿਨ ਬਾਕੀ ਇਹਦੇ?
ਇਹ ਸੂਈ ਵੀ ਆ ਜੀ।
ਸੂਈ ਆ?
ਹਾਂ, 20 ਕਿਲੋ ਬੋਲੀ ਤਿਆਰ, ਪਰਸੋਂ ਸੂਈ ਆ।
ਕਿੰਨੇ ਦਿਨ ਹੋ ਗਏ ਆ? ਪਰਸੋਂ ਸੂਈ, 20 ਕਿਲੋ ਬੋਲੀ ਤਿਆਰ ਆ।
ਹਾਂਜੀ,
ਆਪਾਂ ਜਾਣੀ ਕਿ 20 ਕਿਲੋ ਆਈਟਮ ਚਵਾ ਸਕਦੇ ਆ, ਭਾਵੇਂ ਸਵੇਰੇ ਕੋਈ ਆ ਜੇ।
ਚਵਾ ਦਾਂ, ਚਵਾ ਦਾਂਗੇ।
ਕੀ ਡਿਮਾਂਡ ਕਰਦੇ ਜੀ?
1.15 ਹੀ ਦੇ ਦਾਂਗੇ।
1.15 ਦੇਣ ਲੈਣੀ।
ਹਾਂਜੀ, ਨੰਬਰ 79735 50846।
ਨੰਬਰ ਦੱਸ ਦਿਓ। ਠੀਕ। ਲਓ ਦੋਸਤੋ, ਕਰੋ ਚੈੱਕ, ਸਾਹੀਵਾਲ ਤੇ ਜਰਸੀ ਦਾ ਕ੍ਰੋਸ ਆ, ਕਰ ਸਕਦੇ ਚੈੱਕ। ਅਡਰ ਕੁਆਲਿਟੀ ਦੇਖੋ ਤੁਸੀਂ, ਬਹੁਤ ਸ਼ਾਨਦਾਰ। ਲਾਇਓ ਜੀ।
ਤੜਕੇ ਮੈਨੂੰ ਕਹਿੰਦਾ ਮੈਨੂੰ ਫੜਾ ਦੇ ਮੈਂ।
ਤੇ ਫੇਸ ਕੁਆਲਿਟੀ ਚੈੱਕ ਕਰ ਸਕਦੇ। ਇਹ ਜਰਸੀ ਤੇ ਸਾਹੀਵਾਲ ਦਾ ਕ੍ਰੋਸ ਆ ਨਾ ਜੀ?
ਹਾਂਜੀ ਹਾਂਜੀ।
ਬਹੁਤ ਸ਼ਾਨਦਾਰ ਚਮਕ ਵੇਖੋ ਤੁਸੀਂ ਤੇ ਚੰਗੀ ਸੰਭੀ ਹੋਈ ਵੈੜ ਆ। ਤੇ ਬਾਈ ਹੁਣਾਂ ਨਾਲ ਕਰਦੇ ਆ ਗੱਲ, ਕਿੰਨਵਾਂ ਸੂਆ, ਕੀ ਰਿਕਾਰਡ ਆ ਤੇ ਕਿੰਨੇ ਦਿਨ ਬਾਕੀ ਹੈ ਜੀ। ਅਡਰ ਕੁਆਲਿਟੀ ਚੈੱਕ ਕਰੋ ਤੁਸੀਂ, ਥਣਾਂ ਦੀ ਕੁਆਲਿਟੀ ਚੈੱਕ ਕਰੋ ਤੁਸੀਂ, ਬਹੁਤ ਸ਼ਾਨਦਾਰ ਆ। ਬਾਈ ਹੁਣਾਂ ਨਾਲ ਕਰਦੇ ਆ ਗੱਲ, ਕਿੰਨੇ ਦਿਨ ਬਾਕੀ ਆ, ਕੀ ਰਿਕਾਰਡ ਇਹਦਾ।
ਉਹ ਲਾਈ ਜਾਣ ਦੇ ਫਿਰ ਉਹਦਾ ਬਾਅਦ ਚ ਲਾਉਣਾ। ਤੂੰ ਤੜਕੇ ਨਾ ਪੰਜ ਦੇ ਦੀ, ਤੜਕੇ ਇਹ ਗੱਲ ਕਹੀ ਹੈਗੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਸਤਿ ਸ੍ਰੀ ਅਕਾਲ।
ਕਿੰਨਵਾਂ ਸੂਆ ਜੀ ਇਹ?
ਦੂਜਾ ਸੂਆ,
ਕਿੰਨੇ ਦਿਨ ਬਾਕੀ ਹੈ ਜੀ?
ਹਫ਼ਤਾ ਕੁ ਬਾਕੀ ਹੈ,
ਉਹਨਾਂ ਦਿਨ ਤਾਂ ਬੜੀ ਭਰ ਜੂਗੀ, ਜਿੰਨੀ ਆਪ ਉਨਾ ਵਾ ਹਵਾਨਾ ਹੋ ਜਾਊਗਾ।
ਪੂਰੀ ਭਰੂਗੀ, ਵਧੀਆ ਟੌਪ ਦਾ ਬਣਾਊ ਜਿੰਨੀ ਹੈਗੀ ਹੈ।
ਠੀਕ ਹੈ ਜੀ। ਤੇ ਪਹਿਲੇ ਸੂਏ ਦਾ ਕੀ ਰਿਕਾਰਡ ਹੈ ਜੀ?
22 ਲੀਟਰ ਦੁੱਧ ਦਿੱਤਾ ਜੀ, 25 ਕਿਲੋ ਖੁੱਲਾ ਦਊਗਾ।
ਐਰਕਾ 25 ਪਲੱਸ ਜਾਂਦੀ ਹੈ। ਠੀਕ ਹੈ। ਸੰਭੀ ਵੀ ਚੰਗੀ, ਚਮਕ ਵੀ ਸ਼ਾਨਦਾਰ ਆ। ਇਹਨੂੰ ਗਰਮੀ ਗੁਰਮੀ ਦਾ ਤਾਂ ਨਹੀਂ ਕੋਈ ਚੱਕਰ?
ਨਹੀਂ ਨਹੀਂ, ਕੋਈ ਚੱਕਰ ਨਹੀਂ, ਨਾ ਗਰਮੀ ਦਾ ਨਾ ਠੰਡ ਦਾ ਇਹਨੂੰ ਕੋਈ।
ਫੈਟ ਵੀ ਚੰਗੀ ਆਊ, 5 ਤੋਂ ਉੱਪਰ ਹੀ।
ਮੰਨ 5 ਤੋਂ ਉੱਪਰ ਹੀ ਹੋਊ ਜੀ ਫਾਇਦਾ। ਹਾਂਜੀ,
ਠੀਕ। ਕੀ ਡਿਮਾਂਡ ਕਰਦੇ ਹੋ?
1.15 ਹੀ ਦੇ ਦਾਂਗੇ।
ਦੇਣ ਲੈਣੀ ਆ?
ਹਾਂ, ਦੇ ਦੇਣੇ, ਮਾਨਤਾ ਨਹੀਂ ਕਰਾਂਗੇ।
ਨੰਬਰ ਦਾ?
ਨੰਬਰ 79735 50846।
ਠੀਕ। ਖੋਲੋ ਜੀ। ਲਓ ਦੋਸਤੋ, ਕਰੋ ਚੈੱਕ, ਬਹੁਤ ਸ਼ਾਨਦਾਰ HF ਦੇ ਵਿੱਚ ਗਾਂ। ਅਡਰ ਕੁਆਲਿਟੀ ਚੈੱਕ ਕਰੋ ਤੁਸੀਂ। ਪਾਉ ਐਨੂੰ ਕਰੋ ਮੜੀ ਜੀ। ਭਾਊ ਦੀ ਅੱਗੇ ਵੀ ਵੀਡੀਓ ਆਪਾਂ ਪਾਈਆਂ, ਬਹੁਤ ਚੱਲੀਆਂ। ਚੈੱਕ ਕਰੋ, ਸ਼ਾਨਦਾਰ ਬੇਲ ਵੇਖੋ ਗਾਂ ਦੀ ਤੇ ਅਡਰ ਕੁਆਲਿਟੀ ਚੈੱਕ ਕਰੋ। ਲਾਇਓ ਬਾਈ। ਹੋਰ ਭਾਊ ਜੀ ਠੀਕ ਠਾਕ ਜੋ?
ਵਧੀਆ ਵਧੀਆ ਜੀ।
ਉਹ ਕਿੰਨਵਾਂ ਸੂਆ ਜੀ?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਹੁਣੇ ਸੂਈ ਉਹ ਜੇਰ ਪਈ।
ਉਹ ਆਇਓ ਲਾਇਓ ਉੱਥੇ। ਆ ਬੱਚਾ ਦੋਸਤੋ ਹੁਣੇ ਸੂਈ ਤੇ ਆ ਜੇਰ ਪਈ ਜੋ, ਜੇਰ ਵੀ ਸਾਰੀ ਪਾਤੀ ਆ, ਪ੍ਰੂਫ ਹੈਗਾ, ਵੇਖ ਸਕਦੇ ਹੋ ਤੁਸੀਂ। ਤੇ ਬਹੁਤ ਸ਼ਾਨਦਾਰ ਗਾਂ ਹੈ। ਥਣਾਂ ਦੀ ਕੁਆਲਿਟੀ ਵੇਖੋ ਤੁਸੀਂ, ਸਪੇਸ ਤੇ ਥਣ ਤੇ ਮੁੱਠੀ ਵਾਲਾ ਥਣ। ਮਗਰ ਵੱਛੀ ਆ?
ਮਗਰ ਵੱਛੀ।
ਵੱਛਾ, ਚਲੋ। ਤੇ ਕਿੰਨਵਾਂ ਸੂਆ ਜੀ ਇਹ?
ਇਹ ਦੂਜਾ ਸੂਆ, 6 ਦੰਦ ਹੈ ਜੀ।
6 ਦੰਦ ਦਾ ਦੂਜਾ ਸੂਆ। ਪਹਿਲੇ ਸੂਏ ਦਾ ਕੀ ਰਿਕਾਰਡ ਆ ਜੀ?
32 ਕਿਲੋ ਜੀ।
ਐਰਕਾ ਦਾ ਫਿਰ 35 ਤੋਂ ਪਲੱਸ ਹੀ ਆਊ।
35 ਤੋਂ।
ਉਹ ਸੰਭੀ ਵੀ ਚੰਗੀ ਆ।
ਹਾਂ ਹਾਂ, ਸਮਝ ਗਏ।
ਕੀ ਡਿਮਾਂਡ ਕਰਦੇ ਜੋ?
ਇਹਦਾ 1,60,000 ਰੁਪਏ ਜੀ।
ਦੇਣ ਲੈਣ?
1.50 ਹੀ ਦੇਵਾਂਗੇ ਜੀ।
ਨੰਬਰ ਦੱਸ ਦਿਓ।
94 32 72 607।
ਹਾਂਜੀ, ਠੀਕ ਹੈ ਜੀ।
ਦੋਸਤੋ, ਮੰਡੀ ਦੀ ਸ਼ਾਨ, ਬਹੁਤ ਸੋਹਣੀ ਤੇ ਬਹੁਤ ਤਗੜੀ ਗਾਂ। ਅਡਰ ਕੁਆਲਿਟੀ ਚੈੱਕ ਕਰੋ ਤੁਸੀਂ, ਬਹੁਤ ਸ਼ਾਨਦਾਰ ਅਡਰ ਕੁਆਲਿਟੀ ਆ। ਚੰਗਾ ਕੱਦ, ਚੰਗੀ ਹਾਈਟ ਤੇ ਚੰਗਾ ਪਿੱਠ ਪੁੜਾ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ, ਪਿਓਰ HF ਦੇ ਵਿੱਚ ਗਾਂ ਹੈ, ਚੈੱਕ ਕਰੋ। ਤੇ ਮੁੰਡਾ ਵੀ ਆਂਦੇ ਵੀ ਕੁਵਾਰਾ ਹੈ, ਨੰਬਰ ਪਾਉਣ ਦਿਆ ਹੈ YouTube ਤੇ। ਤੇ ਅਡਰ ਕੁਆਲਿਟੀ ਵੇਖੋ ਤੁਸੀਂ ਦੋਸਤੋ, ਹਾਸਾ ਮਜ਼ਾਕ ਛੱਡੋ, ਢਿੱਲ ਵਿਖਾਈ ਬਾਈ।
ਲੱਗਿਆ ਕਿਹੋ ਜਿਹਾ ਬਾਈ?
ਆਹ ਢਿੱਲ ਵੇਖੋ।
ਪੀੜ ਦੇ ਪਾਵੇ ਵਰਗਾ।
ਤੇ ਮੁੱਠੀ ਵਾਲਾ ਥਣ ਆ ਤੇ ਸਪੇਸ ਵੇਖੋ ਤੇ ਠੰਡੀ ਸੀਲ ਵੇਖੋ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਇਹਦੇ ਕਿੰਨੇ ਦਿਨ ਬਾਕੀ ਆ?
ਇਹਦੇ ਵੀ ਹਫਤਾ ਬਾਕੀ ਹੈ।
ਉਹਨਾਂ ਦਿਨਾਂ ਤੋਂ ਭਰ ਜੂ ਫੁੱਲ ਹੈ ਵਧੀਆ।
ਹਾਂਜੀ ਹਾਂਜੀ ਬਾਈ ਜੀ। ਪਹਿਲਾਂ ਦਾ 40 42 ਕਿਲੋ ਦਾ ਰਿਕਾਰਡ ਹੈ ਜੀ ਇਹਦਾ।
ਕਿੰਨਵਾਂ ਸੂਆ ਜੀ? 40 42 ਕਿਲੋ ਦਾ।
50 ਤੋਂ ਪਲੱਸ ਕੱਢੂ ਜੀ ਇਹਦੀ।
ਠੀਕ ਆ। ਹਾਈਟ, ਕੱਦ ਕਾਠ ਦੋਸਤੋ ਬਹੁਤ ਸੋਹਣਾ ਹੈ, ਚੰਗੀ ਬੇਲ ਆ, ਲੰਮੀ ਆ, ਭਾਰੀ ਵਜਨਦਾਰ ਆ। ਤੇ ਹਫਤਾ ਕਹਿੰਦੇ ਜਿੰਨੀ ਢਿੱਲ ਆ ਉਹਨਾਂ ਦੇ ਨਾਲ ਬਹੁਤ ਭਰ ਜਾਣਾ। ਅਡਰ ਕੁਆਲਿਟੀ ਤੁਸੀਂ ਇਦਾਂ ਵੀ ਚੈੱਕ ਕਰ ਸਕਦੇ ਜੀ। ਕੀ ਡਿਮਾਂਡ ਵੀਰ ਜੀ ਇਹਦੀ?
ਇਹਦਾ 160 ਹੈ ਜੀ।
ਦੇਣ ਲੈਣ?
145 ਦੇ।
ਨੰਬਰ ਦੱਸ ਦਿਓ।
9306 ਜੀ 9478।
ਹਾਂਜੀ, ਠੀਕ ਹੈ ਜੀ। ਇੱਕ ਗਾਂ ਹੋਰ ਵੀਰ ਹੋਰਾਂ ਕੋਲ HF ਦੇ ਵਿੱਚ, ਬਹੁਤ ਸ਼ਾਨਦਾਰ ਆ। ਫੇਸ ਕੁਆਲਿਟੀ ਚੈੱਕ ਕਰੋ ਤੁਸੀਂ, ਮਾੜੀ ਤੋਰੋ ਇਹਨੂੰ। ਤੇ ਅਡਰ ਕੁਆਲਿਟੀ ਦੋਸਤੋ ਚੈੱਕ ਕਰ ਸਕਦੇ ਹੋ ਤੁਸੀਂ, ਚੌਰਸ ਅਡਰ ਕੁਆਲਿਟੀ ਤੇ ਟਾਈਟ ਅਡਰ ਕੁਆਲਿਟੀ ਦੇ ਮਾਲਕ ਆ। ਤੇ ਥਣ ਵੇਖ ਸਕਦੇ ਹੋ ਤੁਸੀਂ, ਨਿਖੜਵੇਂ ਥਣ ਆ ਤੇ ਬਹੁਤ ਸੋਹਣੀ ਗਾਂ ਹੈ, ਕੱਦ ਵੀ ਸਹੀ ਆ ਵੀ। ਤੇ ਬਾਈ ਹੁਣਾਂ ਨਾਲ ਕਰਦੇ। ਬਾਈ, ਇਹ ਕਿੰਨਵਾਂ ਸੂਆ ਹੈ?
ਦੂਜਾ ਸੂਆ ਬਾਈ ਜੀ।
ਕਿੰਨੇ ਦਿਨ ਇਹ?
ਇਹਦੇ ਵੀ 10 12 ਦਿਨ ਬਾਕੀ ਪਏ ਜੀ।
ਉਹਨਾਂ ਦਿਨਾਂ ਤਾਂ ਬਣ ਜੂਗੀ।
ਹਾਂਜੀ।
ਤੇ ਪਹਿਲੇ ਸੂਏ ਦਾ ਕੀ ਰਿਕਾਰਡ ਇਹਦਾ?
ਪਹਿਲਾਂ ਨਾ 24 25 ਕਿਲੋ ਦਾ ਰਿਕਾਰਡ ਹੈ ਜੀ।
25 ਤੋਂ ਪਲੱਸ ਦੀ ਐਰਕਾ ਜਾਨੀ ਕਿ ਮੀਸ ਚੱਲ ਗਈ।
30 ਕਿਲੋ ਕੱਢ ਦੂ ਐਤਕੀ।
10 ਦਿਨ ਬਾਕੀ, ਉਹਨਾਂ ਦੇ ਨਾਲ ਪੂਰੀ ਬਣ ਜੂਗੀ।
ਹਾਂ ਜੀ।
ਤੇ ਇਹਦੀ ਡਿਮਾਂਡ ਕੀ ਹੈ?
ਇਹ 90,000 ਕਰਦਾ ਮੁੱਲ ਤਾਂ ਜੀ।
ਦੇਣ ਲੈਣ?
85,000 ਦੀ।
ਨੰਬਰ?
9306 5438।
ਹਾਂਜੀ, ਠੀਕ ਹੈ ਜੀ।
ਪਤਾ ਲੱਗਿਆ।
ਚਲੋ ਲਓ ਬਈ, ਵੀਰ ਹੋਣਾਂ ਕੋਲ ਪਿਓਰ HF ਦੇ ਵਿੱਚ ਗਾਂ ਹੈ। ਫੇਸ ਕੁਆਲਿਟੀ ਚੈੱਕ ਕਰੋ ਤੁਸੀਂ, ਬਹੁਤ ਸੋਹਣੀ ਫੇਸ ਕੁਆਲਿਟੀ ਆ, ਸ਼ਾਨਦਾਰ।
ਕਰਾਉਣਾ ਰਹਿੰਦਾ ਯਾਰ।
ਤੇ ਮਾੜੀ ਜਿਹੀ ਨੂੰ ਤੋਰ ਲਾ।
ਸਮਾਈਲ ਲਿਆ ਜਿਹੜੇ ਤੇ ਮਾੜੀ ਜੀ ਬਹੁਤਾ ਆਇਆ ਹੋਇਆ ਜਿਵੇਂ ਕੁੱਟ।
ਅਡਰ ਕੁਆਲਿਟੀ ਦੋਸਤੋ ਚੈੱਕ ਕਰੋ ਤੁਸੀਂ ਗਾਂ ਦੀ। ਅਜੇ ਕੱਚੀ ਆ ਗਾਂ ਥੋੜੀ ਜੀ। ਬਾਈ ਤੋਂ ਪੁੱਛਦੇ ਲਾਇਓ ਬਾਈ। ਫੇਸ ਕੁਆਲਿਟੀ ਚੈੱਕ ਕਰੋ ਗਾਂ ਦੀ, ਪਿਓਰ HF ਦੇ ਵਿੱਚ ਆ।
ਬਹੁਤ ਚੰਗੀ ਗਾਂ ਹੈ ਬਾਈ।
ਤੇ ਬਾਈ ਤੋਂ ਪੁੱਛਦੇ ਆ ਕਿੰਨਵਾਂ ਸੂਆ ਹੈ ਤੇ ਕਿੰਨਿਆਂ ਦਿਨਾਂ ਦੀ ਕੱਚੀ ਆ। ਥਣਾਂ ਦੀ ਕੁਆਲਿਟੀ ਦੇਖੋ, ਬਹੁਤ ਸ਼ਾਨਦਾਰ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਬਾਈ।
ਕਿੰਨਵਾਂ ਸੂਆ ਵੀਰ ਜੀ?
ਦੂਜਾ ਸੂਆ ਜੀ।
ਕਿੰਨੇ ਦਿਨ ਬਾਕੀ ਹੈ ਜੀ?
10 12 ਦਿਨ ਬਾਕੀ ਹੈ।
ਪੂਰੀ ਭਰ ਜੂ ਉਹਨਾਂ ਦਿਨਾਂ?
ਹਾਂਜੀ ਹਾਂਜੀ ਬਾਈ।
ਪਹਿਲੇ ਸੂਏ ਦਾ ਕੀ ਰਿਕਾਰਡ ਆ?
28 29 ਕਿਲੋ ਦਿੱਤਾ ਬਾਈ।
ਐਰਕਾ ਤਾਂ 30 ਤੋਂ ਪਲੱਸ ਜਾਣੀ ਚਾਹੀਦੀ ਹੈ, ਪੂਰੀ ਨਸਲਦਾਰ ਦੇ ਵਿੱਚ ਆ ਜੀ।
35 ਕਿਲੋ ਕੱਢੂ ਜੀ। ਹਾਂਜੀ ਹਾਂਜੀ ਬਾਈ।
ਦੋਸਤੋ, ਤੁਸੀਂ ਚੈੱਕ ਕਰ ਸਕਦੇ ਹੋ, ਇਹ 10 ਦਿਨ ਬਾਕੀ ਆ ਤੇ ਅਡਰ ਕੁਆਲਿਟੀ ਦੇਖ ਸਕਦੇ ਹੋ, ਢਿੱਲ ਵੀ ਹੈਗੀ ਹੈ ਜੀ। ਤੇ ਉਹਨਾਂ 10 ਦਿਨਾਂ ਨੂੰ ਬਹੁਤ ਜ਼ਿਆਦਾ ਬਣ ਜਾਣੀ ਗਾ। ਢਿੱਲ ਵੇਖ ਸਕਦੇ ਹੋ ਤੁਸੀਂ। ਤੇ ਬਾਈ ਹੁਣਾਂ ਤੋਂ ਪੁੱਛਦੇ ਆ ਕੀ ਡਿਮਾਂਡ ਆ, ਕੀ ਤੇ ਬਾਈ ਕੀ ਡਿਮਾਂਡ ਕਰਦੇ ਜੋ?
ਡਿਮਾਂਡ ਤਾਂ 1.15 ਕਰਦੇ ਆ ਜੀ।
ਦੇ ਲੈਣ?
ਬਸ ਪੂਰੇ ਲੱਖ ਦੀ ਦੇ ਦਾਂਗੇ।
ਪੂਰੇ ਦੀ। ਨੰਬਰ ਦੱਸ ਦਿਓ।
93062 54438।
ਹਾਂਜੀ। ਠੀਕ ਹੈ।